ਰਾਜਵੀਰ ਜਵੰਦਾ ਐਕਸੀਡੈਂਟ ਹੋਣ ਤੋਂ ਬਾਅਦ ਬੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਗਈਆਂ ਕਿ ਉਹ ਤੰਦਰੁਸਤ ਹੋ ਜਾਵੇ। ਤੁਹਾਨੂੰ ਨਹੀਂ ਪਤਾ ਹੋਣਾ, ਅੱਜ ਤੁਹਾਨੂੰ ਰਾਜਵੀਰ ਜਵੰਦੇ ਦੀਆਂ ਅਜਿਹੀਆਂ ਗੱਲਾਂ ਦੱਸ ਦਿੰਨੇ ਆ ਜੋ ਤੁਹਾਨੂੰ ਵੀ ਪਤਾ ਨਹੀਂ ਹੋਣੀਆਂ। 2016 ਦੇ ਵਿੱਚ ਪੰਜਾਬੀ ਇੰਡਸਟਰੀ ਵਿੱਚ ਰਾਜਵੀਰ ਜਵੰਦਾ ਸ਼ਾਨਦਾਰ ਗਾਣੇ ਤੋਂ ਆਪਣੀ ਸ਼ੁਰੂਆਤ ਕਰਦਾ। ਤੁਹਾਨੂੰ ਦੱਸ ਦਿੰਨੇ ਆ, ਕਈ ਲੋਕਾਂ ਨੂੰ ਹਲੇ ਕੁਝ ਗੱਲਾਂ ਨਹੀਂ ਪਤਾ ਸੀ, ਪਰ ਬਹੁਤ ਸਾਰੇ ਲੋਕ ਇਹ ਨਹੀਂ ਜਾਣਦੇ ਸੀ ਕਿ ਰਾਜਵੀਰ ਜਵੰਦਾ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਵਿੱਚ ਏਐਸਆਈ ਦੀਆਂ ਸੇਵਾਵਾਂ ਨਿਭਾ ਰਿਹਾ ਸੀ। ਤੇ ਪੁਲਿਸ ਦੀ ਨੌਕਰੀ ਦੇ ਵਿੱਚੋਂ ਕਿਵੇਂ ਰਾਜਵੀਰ ਜਵੰਦਾ ਪੰਜਾਬੀ ਇੰਡਸਟਰੀ ਦੇ ਵਿੱਚ ਆਇਆ, ਇਸ ਦੇ ਵਿੱਚ ਵੀ ਇੱਕ ਬਹੁਤ ਵੱਡਾ ਟਰਨਿੰਗ ਪੁਆਇੰਟ ਆ। ਜਦੋਂ ਰਾਜਵੀਰ ਜਵੰਦਾ ਕਾਲਜ ਦੇ ਵਿੱਚ ਸੀ, ਪੜ੍ਹਦਾ ਸੀ, ਤਾਂ ਉਸ ਨੂੰ ਗਾਇਕੀ ਦਾ ਬੜਾ ਸ਼ੌਂਕ ਸੀ ਤੇ ਉਸ ਦੇ ਜਿਹੜੇ ਸੀਨੀਅਰ ਸੀ, ਉਹ ਵੀ ਪੰਜਾਬੀ ਇੰਡਸਟਰੀ ਦੇ ਬਹੁਤ ਹੀ ਮਸ਼ਹੂਰ ਗਾਇਕ ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਸੀ। ਤੇ ਜਦੋਂ ਇਹਨਾਂ ਦੋਨਾਂ ਗਾਇਕਾਂ ਨੇ ਪੰਜਾਬ ਦੀ ਇੰਡਸਟਰੀ ਵਿੱਚ ਨਾਮ ਬਣਾਇਆ ਤੇ ਇਹਨਾਂ ਦੇ ਗੀਤ ਕਾਫੀ ਹਿੱਟ ਹੋਣ ਲੱਗੇ, ਤਾਂ ਰਾਜਵੀਰ ਜਵੰਦੇ ਦੀ ਇਹਨਾਂ ਨਾਲ ਬੜੀ ਗੂੜ੍ਹੀ ਦੋਸਤੀ ਸੀ। ਤੇ ਉਸ ਸਮੇਂ ਰਾਜਵੀਰ ਜਵੰਦੇ ਨੂੰ ਲੱਗਣ ਲੱਗਾ ਕਿ ਇਹ ਗਾਇਕ ਪੰਜਾਬ ਦੇ ਵਿੱਚ ਆਪਣਾ ਇੰਨਾ ਵੱਡਾ ਨਾਮ ਬਣਾ ਗਏ ਤੇ ਮੇਰਾ ਜੋ ਸੁਪਨਾ ਸੀ ਉਹ ਕਿਤੇ ਨਾ ਕਿਤੇ ਮਾਰਿਆ ਗਿਆ। ਕਿਉਂਕਿ ਜਿਹੜਾ ਰਾਜਵੀਰ ਜਵੰਦੇ ਦਾ ਪਿਤਾ ਸੀ, ਉਹ ਵੀ ਪੁਲਿਸ ਦਾ ਬਹੁਤ ਵੱਡਾ ਅਫਸਰ ਸੀ ਤੇ ਉਹਨਾਂ ਦੀ ਇੱਛਾ ਸੀ ਕਿ ਮੇਰਾ ਪੁੱਤਰ ਵੀ ਵੱਡਾ ਹੋ ਕੇ ਪੁਲਿਸ ਦੀ ਨੌਕਰੀ ਕਰੇ, ਪੰਜਾਬ ਦੇ ਲੋਕਾਂ ਦੀ ਸੇਵਾ ਕਰੇ ਤੇ ਪੁਲਿਸ ਦੀਆਂ ਸੇਵਾਵਾਂ ਨਿਭਾਏ। ਕਿਉਂਕਿ ਉਸ ਦੇ ਪਿਤਾ ਨੂੰ ਲੱਗਦਾ ਸੀ ਕਿ ਗਾਇਕੀ ਦੇ ਵਿੱਚ ਆਪਣਾ ਨਾਮ ਬਣਾਉਣਾ ਬੜਾ ਔਖਾ, ਇਸ ਕਰਕੇ ਉਸ ਨੇ ਰਾਜਵੀਰ ਜਵੰਦੇ ਨੂੰ ਕਿਹਾ ਕਿ ਤੂੰ ਨੌਕਰੀ ਜੁਆਇਨ ਕਰ ਲਾ। ਇਸ ਕਰਕੇ ਰਾਜਵੀਰ ਜਵੰਦੇ ਨੇ ਆਪਣੀ ਗਾਇਕੀ ਛੱਡ ਦਿੱਤੀ ਤੇ ਪੰਜਾਬ ਪੁਲਿਸ ਜੁਆਇਨ ਕਰ ਲਈ। ਤੇ ਉਸ ਤੋਂ ਬਾਅਦ ਜਦੋਂ ਰਾਜਵੀਰ ਜਵੰਦੇ ਦੇ ਦੋਸਤ ਪੰਜਾਬੀ ਇੰਡਸਟਰੀ ਵਿੱਚ ਵੱਡਾ ਨਾਮ ਹਾਸਲ ਕਰ ਗਏ, ਤਾਂ ਉਸ ਨੇ ਉਹਨਾਂ ਦੇ ਕਹਿਣ ਉੱਪਰ 2016 ਵਿੱਚ ਪੰਜਾਬੀ ਇੰਡਸਟਰੀ ਵਿੱਚ ਐਂਟਰੀ ਕੀਤੀ। ਜਗਰਾਵਾਂ ਦੇ ਕੋਲ ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ ਪੌਣਾ, ਉੱਥੋਂ ਦਾ ਰਹਿਣ ਵਾਲਾ ਰਾਜਵੀਰ ਜਵੰਦਾ। ਰਾਜਵੀਰ ਜਵੰਦਾ ਇੱਕ ਬਹੁਤ ਵਧੀਆ ਤੇ ਨੇਕ ਇਨਸਾਨ ਆ ਤੇ ਜਿਸ ਕਰਕੇ ਪ੍ਰਮਾਤਮਾ ਨੇ ਉਸ ਦਾ ਹੱਥ ਫੜਿਆ ਤੇ ਜਲਦੀ ਹੀ ਵੱਡੇ ਗਾਇਕਾਂ ਦੇ ਵਿੱਚ ਉਸ ਦਾ ਨਾਮ ਸ਼ਾਮਲ ਹੋ ਗਿਆ। ਰਾਜਵੀਰ ਜਵੰਦੇ ਨੇ ਆਪਣਾ ਨਾਮ ਬਣਾਉਣ ਲਈ ਕਦੇ ਕੋਈ ਕੰਟਰੋਵਰਸੀ ਨਹੀਂ ਕੀਤੀ। ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦੇ ਨੇ ਗਿੱਪੀ ਗਰੇਵਾਲ ਤੇ ਮਿੰਦੋ ਤਹਿਸੀਲਦਾਰਨੀ ਅਜਿਹੀਆਂ ਵੱਡੀਆਂ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਰਾਜਵੀਰ ਜਵੰਦੇ ਨੇ ਆਪਣਾ ਨਾਮ ਬਣਾਉਣ ਲਈ ਕਦੇ ਕਿਸੇ ਗਾਇਕ ਨਾਲ ਕਦੇ ਕੋਈ ਲੜਾਈ ਤੇ ਕੋਈ ਕੰਟਰੋਵਰਸੀ ਨਹੀਂ ਕੀਤੀ, ਨਾ ਹੀ ਕਦੇ ਗੰਦੇ ਗੀਤਾਂ ਦਾ ਸਹਾਰਾ ਲਿਆ। ਉਸਨੇ ਆਪਣੀ ਗਾਇਕੀ ਨੂੰ ਪੰਜਾਬੀ ਸੱਭਿਆਚਾਰ ਨੂੰ ਵੇਖਦੇ ਹੋਏ ਬਿਲਕੁਲ ਸਾਫ਼ ਸੁਥਰੇ ਗੀਤਾਂ ਨਾਲ ਹੀ ਪੰਜਾਬ ਦੇ ਲੋਕਾਂ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਈ। ਤੇ ਤੁਹਾਨੂੰ ਦੱਸ ਦਿੰਨੇ ਆ ਰਾਜਵੀਰ ਜਵੰਦੇ ਦੇ ਵਿਆਹ ਬਾਰੇ।
ਰਾਜਵੀਰ ਜਵੰਦੇ ਦੀ ਮਾਂ ਚਾਹੁੰਦੀ ਸੀ ਕਿ ਉਸ ਦਾ ਜਲਦੀ ਤੋਂ ਜਲਦੀ ਵਿਆਹ ਹੋ ਜੇ, ਉਸ ਦੇ ਦਾਦਾ ਦਾਦੀ ਉਸ ਦੇ ਬੱਚਿਆਂ ਨਾਲ ਖੇਡਣ। ਤੁਹਾਨੂੰ ਦੱਸ ਦਿੰਨੇ ਆ, ਉਸ ਦੇ ਵਿਆਹ ਦੇ ਪਿੱਛੇ ਵੀ ਇੱਕ ਰੀਜ਼ਨ ਆ। ਰਾਜਵੀਰ ਜਵੰਦਾ ਪੰਜਾਬ ਦੇ ਵੱਡੇ ਕਲਾਕਾਰਾਂ ਦੇ ਵਿੱਚ ਉਸ ਦਾ ਨਾਮ ਸ਼ਾਮਲ ਆ। ਤੁਹਾਨੂੰ ਦੱਸ ਦਿੰਨੇ ਆ, ਪੰਜਾਬ ਦੇ ਵਿੱਚ ਬਹੁਤ ਹੀ ਥੋੜ੍ਹੇ ਕਲਾਕਾਰ ਆ ਜੋ ਪੱਗ ਵਾਲੇ ਆ। ਰਵਿੰਦਰ ਗਰੇਵਾਲ ਤੋਂ ਬਾਅਦ ਇਹ ਪਹਿਲਾ ਗਾਇਕ ਆ ਜਿਸ ਨੂੰ ਲੋਕਾਂ ਨੇ ਇੰਨਾ ਪਿਆਰ ਕੀਤਾ। ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦੇ ਦਾ ਵਿਆਹ ਹੋ ਚੁੱਕਿਆ।